ਤਾਂ ਸਕੂਲੀ ਬੱਸ ਦੀ ਡਰਾਈਵਰੀ ਦੀ ਅਣਗਹਿਲੀ ਦੇ ਕਾਰਨ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ। ਦੱਸਦੇ ਕਿ ਇੱਕ ਸਕੂਲੀ ਬੱਚਾ ਜਿਸ ਦੀ ਉਮਰ ਹਜੇ ਬਹੁਤ ਥੋੜੀ ਹੁੰਦੀ ਹੈ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਦੇ ਕਿ ਸਕੂਲ ਤੋਂ ਜਦੋਂ ਘਰ ਨੂੰ ਵਾਪਸ ਆ ਰਿਹਾ ਹੁੰਦਾ ਹੈ, ਸਕੂਲੀ ਬੱਸ ਦਾ ਡਰਾਈਵਰ ਉਸ ਨੂੰ ਉਤਾਰ ਕੇ ਕਾਹਲੀ ਦੇ ਨਾਲ, ਬੜੀ ਤੇਜ਼ੀ ਦੇ ਨਾਲ ਸਕੂਲੀ ਬੱਸ ਤੋਰਨ ਦੀ ਕੋਸ਼ਿਸ਼ ਕਰਦਾ ਹੈ ਤੇ ਜਦੀ ਜਿਹੜੀ ਬੱਸ ਦੇ ਪਿਛਲੇ ਟਾਇਰ ਹੁੰਦੇ ਨੇ ਉਸ ਬੱਚੇ ਦੀਆਂ ਲੱਤਾਂ ਦੇ ਉੱਪਰ ਆ ਜਾਂਦੇ ਨੇ ਤੇ ਬੱਚਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਦੱਸਦੀ ਕਿ ਉਸ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਗਿਆ, ਪਰ ਉਸ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਹਿ ਸਕਦੇ ਆ ਕਿ ਬੱਸ ਡਰਾਈਵਰ ਦੇ ਉੱਤੇ ਦੋਸ਼ ਲਗਾਏ ਗਏ ਨੇ ਕਿ ਪਹਿਲਾਂ ਵੀ ਇਸ ਤਰ੍ਹਾਂ ਦੀ ਅਣਗਹਿਲੀ ਹੋਈ ਸੀ, ਜਿਸ ਦੇ ਕਾਰਨ ਬੱਚੇ ਦਾ ਭਵਿੱਖ ਹੈ ਜਿਹੜਾ ਖਤਰੇ ਦੇ ਵਿੱਚ ਪੈ ਗਿਆ ਸੀ ਔਰ ਇੱਕ ਵਾਰ ਫਿਰ ਤੋਂ ਇਹੋ ਜਿਹੀ ਅਣਗਹਿਲੀ ਦੇਖਣ ਨੂੰ ਮਿਲੀ। ਔਰ ਲਗਾਤਾਰ ਸਕੂਲ ਪ੍ਰਸ਼ਾਸਨ ਦੇ ਵੱਲੋਂ ਮਾਪਿਆਂ ਦੀ ਇਹੀ ਮੰਗ ਹੈ ਕਿ ਜਾਂ ਤਾਂ ਇਸ ਡਰਾਈਵਰ ਨੂੰ ਬਦਲ ਦਿੱਤਾ ਜਾਵੇ ਜਾਂ ਫਿਰ ਕੋਈ ਕਹਿ ਸਕਦੇ ਆ ਹੈਲਪਰ ਰੱਖਿਆ ਜਾਵੇ ਤਾਂ ਕਿ ਬੱਚੇ ਨੂੰ ਘਰ ਤੱਕ ਛੱਡ ਕੇ ਆਵੇ, ਨਾ ਕਿ ਇੰਨੀ ਦੂਰ ਉਤਾਰਨ, ਕਿਉਂਕਿ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ, ਉਸ ਬੱਚੇ ਦੀ ਜਾਨ ਤੱਕ ਜੋ ਜਾ ਸਕਦੀ ਸੀ। ਤਾਂ ਮਾਪੇ ਨੇ ਜਿਹੜੇ ਬੇਹੱਦ ਚਿੰਤਾ ਜਤਾ ਰਹੇ ਤੇ ਆਓ ਇੱਕ ਵਾਰ ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਗੁਮਟਾਲੇ ਦਾ ਮੈਂ ਰਹਿਣ ਵਾਲਾ ਅਤੇ ਸਾਡਾ ਬੱਚਾ ਸਕੂਲੇ ਗਿਆ ਸੀ ਅਤੇ 3:30 ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਅਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਅਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ, ਉਹਨੇ ਵੈਨ ਖਲੋਤੀ ਅਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲਿਓਂ ਬਾਹਰ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਹਦੇ, ਭਜਾਈ ਆਉਂਦੇ ਬਸ। ਅਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਡੇ ਉਹ 2 ਕਿੱਲੇ ਦਾ ਹਟਵਾਂ ਡਿਸਟੈਂਸ ਆ, 2 ਕਿੱਲੇ ਹਟਵਾਂ, ਅਤੇ ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਆ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ।
ਹੁਣ ਕੀ
ਵੀ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ, ਡਰਾਈਵਰ ਕਾਹਦੇ ਲਈ ਆ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ, CCTV ਦੇ ਵਿੱਚ ਵਿਖਾਈ ਦਿੱਤਾ ਵੀ ਇਹ ਜੋ ਵੈਨ ਜੋ ਤੋਰੀ ਉਹਨੇ ਬੱਚਾ ਨਾਲ ਘਸੀਟਿਆ ਗਿਆ ਵਾ ਅਤੇ ਪਿੱਛੋਂ ਇੱਕ ਮੁੰਡਾ ਭੱਜਾ ਆ, ਉਹਨੇ ਵੇਖਿਆ ਤਾਂ ਭੱਜਾ ਗਿਆ ਮਿੰਟੋ ਮਿੰਟ ਹੀ। ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਅਤੇ ਬੱਸ ਖਲੋਤੀ ਅਤੇ ਉਹਨੇ ਥੱਲੇ ਮੁੰਡੇ ਨੂੰ ਕੱਢਿਆ ਬਾਹਰ।
ਹੁਣ ਕੀ ਮੰਗ ਕਰਦੇ ਜੀ?
ਮੰਗ ਕਰਦੇ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਹਾਂ, ਸਕੂਲ ਵਾਲੇ ਆਏ ਸੀ, ਉਹ ਕਹਿੰਦੇ ਵੀ ਕਰਾਉਂਦੇ ਹਾਂ ਅਸੀਂ, ਐਡਵਾਈਸ ਦੇ ਗਏ ਆ, ਹੁਣ ਗਾੜੀ ਵੇਖੋ ਇਹਨਾਂ ਦਾ।
ਮੇਰਾ ਪੋਤਰਾ ਜੋ।
ਕੀ ਹੋਇਆ ਜੀ?
ਇਹਨੂੰ ਅੱਜ ਬੱਸ ਤੋਂ ਜਦੋਂ ਉਹਨੇ ਉਤਾਰਿਆ, ਬੱਸ ਨੇ ਹੌਲੀ ਕਰਕੇ ਤਾਰਤਾ ਇਹਨੂੰ। ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ। ਮੈਂ ਤਾਂ ਇਹੋ ਹੀ ਕਹਿੰਦੀ ਵੀ ਇਹ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ।
ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਹੁੰਦੀ ਹੁੰਦੀ ਬੱਸ ਦੀ ਹਰ ਰੋਜ਼?
ਇਹ ਬੱਸ ਦੀ ਮੈਨੂੰ ਬੜੇ ਪਰੇਸ਼ਾਨੀ, ਮੈਂ ਤਾਂ ਬੜਾ ਘਰਦਿਆਂ ਨੂੰ ਕਹਿੰਦੀ ਵੀ ਇਹਨੇ ਤੋਂ ਬੱਸ ਤੋਂ ਇਹਨਾਂ ਨੂੰ ਬੰਦ ਕਰ ਦਿਓ, ਸਕੂਲ ਹੀ ਬੰਦ ਕਰ ਦਿਓ ਇਹਨਾਂ ਦਾ, ਹੋਰ ਕਿਤੇ ਮੇਰੇ ਬੱਚੇ ਪੈ ਜਾਣ। ਉਹ ਮੈਂ ਬੜੀ ਲਾਪਰਵਾਹੀ ਕਰਨੀ, ਮੈਂ ਕਈ ਵਾਰ ਆਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹਿੰਦੀ ਵੀ ਤੈਨੂੰ ਕਾਹਦੀ ਏਡੀ ਕਾਹਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਉਤਾਰ ਦਿੰਦਾ। ਹੈਲਪਰ ਵੀ ਵਿੱਚ ਇਹ ਹੁੰਦੀ ਆ ਵੀ ਚੱਲ ਕਦੀ ਆ ਗਈ ਕਦੀ ਨਾ ਆ ਗਈ, ਉਹ ਵੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ।
ਜ਼ਿੰਮੇਵਾਰੀ ਕੋਈ ਲਾਪਰਵਾਹੀ ਕਿੰਨੀ ਕੁ ਮੰਨਦੇ?
ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਦੀ ਸਕੂਲ, ਲਾਪਰਵਾਹੀ ਬਹੁਤ ਜ਼ਿਆਦਾ ਆ। ਮੈਂ ਤਾਂ ਆਪਣੀ ਲੜਕੀ ਕੋਲ ਗਈ ਹਾਂ ਅਤੇ ਜਦੋਂ ਪਤਾ ਲੱਗਾ ਵੀ ਸੱਟ ਲੱਗ ਗਈ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵੀ ਫਿਰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਵੀ ਮੈਂ ਤਾਂ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ।
ਹਾਂ। ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਇਹੋ ਕਹਿੰਦੀ ਵੀ ਇਹਨਾਂ ਦੇ ਸਕੂਲ ਵਾਲਿਆਂ ਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ 'ਤੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਇਹਨਾਂ 'ਤੇ।
ਮੈਂ ਪਿੰਡ ਵਾਸੀ ਗੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਅਤੇ ਸਕੂਲੋਂ ਇਹ ਤਕਰੀਬਨ 3:30 ਵਜੇ ਛੁੱਟੀ ਹੋਈ ਅਤੇ ਵੈਨ ਤੋਂ ਆਇਆ ਜੀ। ਵੈਨ ਇਹਦਾ ਸਕੂਲ ਹੈਗਾ ਸਟਾਰ ਵਰਲਡ ਉਹਦੇ ਮਹਾਰਾਜਾ ਦੇ ਸਕਾਊਟ ਦੇ ਹੋਸਪਿਟਲ ਦੇ ਲਾਗੇ। ਅਤੇ ਜਦੋਂ ਇਹ ਸਕੂਲੋਂ ਆਇਆ ਜੀ ਅਤੇ ਇਹਦੇ ਨਾਲ ਬੱਸ ਤੋਂ ਉਤਰਿਆ ਅਤੇ ਡਰਾਈਵਰ ਦੀ ਅਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ। ਦੂਸਰੀ ਗੱਲ, ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਬੱਸ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ ਜੀ।
ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਇਹ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਲ ਕਰੀਏ।
ਤੇ ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ ਹੀ ਘਿਸੜਦਾ ਗਿਆ?
ਬੱਚਾ ਡੇਢ ਕਿੱਲੇ, ਸਾਨੂੰ 1.5-2 ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਜਿਲੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ 2 ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, 2 ਬੱਚੇ ਨੂੰ ਘੜੀਸਿਆ ਗਿਆ 2 ਫੁੱਟ।
ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ, ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ।
ਹੂੰ
ਬਾਕੀ ਜੋ ਰੋਡ ਵਗੈਰਾ ਜਾਂ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ, ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਹੂੰ ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਸੀ?
ਇਹ ਸਾਰੇ ਕਮ ਸੇ ਕਮ 3, 3:15 ਦਾ ਵਾਕਿਆ ਜੀ ਅਤੇ ਸਕੂਲ ਦੇ ਜਿਹੜਾ ਆਮ ਸਟਾਫ 8 ਵਜੇ ਪਹੁੰਚ ਰਿਹਾ ਸਾਡੇ ਕੋਲ।
ਤੇ ਪੁਲਿਸ ਕੰਪਲੇਂਟ ਕੀਤੀ ਸੀ?
ਪੁਲਿਸ ਕੰਪਲੇਂਟ ਹਾਂਜੀ ਹੋਈ ਹੈ ਜੀ, ਹਸਪੀਟਲ ਵੱਲੋਂ ਵੀ ਹੋਈ ਹੈ ਜੀ। ਕਿਉਂਕਿ ਮੰਗ ਇਹ ਕਰਦੇ ਵੀ ਆਏ ਦਿਨ ਇਹ ਘਟਨਾ ਹੁੰਦੀਆਂ ਵੀ ਘਟਨਾ ਦਾ ਰੋਕਿਆ ਜਾਏ।
ਤੇ ਕੀ ਮੰਗ ਕੀ ਕਰਦੇ?
ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜ਼ਿੰਮੇਵਾਰੀ ਬਣਦੀਆਂ, ਨਾਲ ਸਕੂਲ ਦੇ ਸਟਾਫ ਦੀਆਂ ਵੀ ਬਣਦੀਆਂ। ਬੱਸ ਕੰਡਕਟਰ ਨਸ਼ੇ ਦੇ ਹਾਲਤਾਂ 'ਚ ਖਾ ਪੀ ਲਿਆ ਅਤੇ ਤੁਰ ਪਿਆ, ਕਾਹਲੀਆਂ ਪਈਆਂ ਨੇ, ਇੱਧਰ ਨੂੰ ਭਜਾ ਲਓ, ਉੱਧਰ ਨੂੰ ਭਜਾ ਲਓ, ਇਹਨਾਂ ਕਿਹੜੇ ਟਾਈਮ ਚੁੱਕਣੇ ਜੀ ਕਿਸੇ ਦੇ।
ਹੂੰ
ਪਰ ਕਿਸੇ ਦੇ ਬੱਚੇ ਦੀ ਕੋਈ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ, ਇਹ ਸਰਾਸਰ ਖਤਮ ਹੋਣਾ ਚਾਹੀਦਾ। ਆਏ ਦਿਨ ਇਹ ਵਾਕਿਏ ਸੁਣਨ ਨੂੰ ਮਿਲਦੇ ਆ ਵੀ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਪਲਟਾ ਦਿੱਤੀ, ਕਦੀ ਆਹ ਕਰਦਾ ਜੀ, ਇਹ ਕਰਦਾ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਇਆ ਤੁਹਾਡੇ?
ਪੁਲਿਸ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ, ਬਸ ਉਹ ਵੀ ਆਪਣੀ ਕਾਰਵਾਈ ਬਣਦੀ ਕਾਰਵਾਈ ਕਰ ਰਹੇ ਆ। ਇਹ ਵੀ ਆ ਰਹੀ ਹੈ, ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਉਹਨੇ CCTV ਕਢਵਾ ਕੇ ਤੁਹਾਨੂੰ ਆਪਾਂ ਦੇ ਦਿੰਦੇ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਟਨਾਵਾਂ ਜਿਹੜੀਆਂ ਘਟਨਾਵਾਂ ਰੋਕਿਆ ਜਾਵੇ।
ਜਿਹੜੇ ਨਾਲ ਖਾ ਪੀ ਕੇ ਚੜ੍ਹ ਜਾਂਦੇ ਆ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ, ਕਦੋਂ ਖੜਨਾ, ਕੀ ਹਿਸਾਬ ਕੀ ਕਿਤਾਬ।
ਅੱਜ ਨਾ ਕੋਈ 3 ਕੁ ਵਜੇ ਕਰੀਬ ਗੁਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵੈਨ ਤੇ ਹੀ ਆ ਰਿਹਾ ਸੀਗਾ। ਉਹ ਸਕੂਲ ਦੀ ਵੈਨ ਤੋਂ ਉਤਰਨ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲੱਤ 'ਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ। ਪਾਰਵਤੀ ਹਸਪੀਟਲ 'ਚ ਜੇਰੇ ਇਲਾਜ ਆ ਇਸ ਵੇਲੇ। ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ, ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ।
ਤੇ ਕੰਪਲੇਂਟ ਕਿਹਦੇ ਵੱਲੋਂ ਅੱਜ ਆਈ ਗਈ ਤੁਹਾਡੇ ਕੋਲ?
ਕੰਪਲੇਂਟ ਸਾਨੂੰ ਆਈ ਆ, ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਝ ਸਾਡਾ ਐਕਸੀਡੈਂਟ ਕੇਸ ਹੋਇਆ। ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ, ਉਹ ਕਹਿੰਦੇ ਸਕੂਲ ਵਾਲਿਆਂ ਦਾ ਸਾਨੂੰ ਸਹਿਯੋਗ ਆ, ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।